ਆ ਲਓ ਜੀ ਮੁੰਡਿਓ, ਹੋਰ ਕਿਵੇਂ? ਠੀਕ ਆ ਬਾਈ। ਤੇ ਆ ਫੀਮੇਲ ਆਪਾਂ ਵੀਰੇ ਪਹਿਲਾਂ ਵੀ ਵੀਡੀਓ ਪਾਈ ਸੀਗੀ, ਅੱਜ ਫੇਰ ਪਾ ਰਹੇ ਆ। ਇਹ ਸੇਲ ਤੇ ਆ ਵੀਰੇ, ਤੇ ਤਰੀਕ ਹੈਗੀ ਅੱਜ ਗਿਆਰਾਂ ਗਿਆਰਾਂ ਮਈ ਦੋ ਹਜ਼ਾਰ ਪੱਚੀ। ਟੌਪ ਕੁਆਲਿਟੀ ਵੀਰੇ, ਤੇ ਦੇਖੋ ਏਜ ਦੋ ਮੰਥ, ਦੋ ਮੰਥ ਤੋਂ ਥੋੜੀ ਉੱਪਰ ਆ। ਤੇ ਜੋ ਵੀ ਵੀਰ ਨੇ ਲੈਣੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਕੱਲੀ ਇਹ ਫੀਮੇਲ ਨਹੀਂ ਵੀ ਕੋਈ ਵੀ ਡੌਗ ਲੈਣਾ ਹੋਵੇ ਹੋਰ, ਸਾਰੇ ਬਰੀਡਾਂ ਮਿਲਣਗੀਆਂ ਡੌਗਾਂ 'ਚ, ਜਿੰਨੀ ਬਰੀਡ ਜਿਹੜੀ ਵੀ ਲੈਣੀ ਆਪਾਂ। ਤੇ ਕੋਈ ਗੱਲ ਨਹੀਂ ਵੀਰੇ, ਦੱਸ ਦਿਓ ਆਪਾਂ ਨੂੰ। ਲੋਕੇਸ਼ਨ ਆਪਣੀ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ।
ਲਓ ਜੀ, ਆਪ ਜੀ ਦੇ ਪਿੰਡਾਂ ਵਿੱਚ, ਆਪ ਜੀ ਦੇ ਇਲਾਕੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਭਾਈ। ਲਓ ਜੀ, ਹਰ ਤਰ੍ਹਾਂ ਦਾ ਕਬਾੜ ਵੇਚ ਲਓ, ਜਿਵੇਂ ਟੁੱਟਿਆ ਪੁਰਾਣਾ ਲੋਹਾ, ਪਲਾਸਟਿਕ, ਪੁਰਾਣੇ ਟਾਇਰ, ਟਿਊਬਾਂ, ਕਿਤਾਬਾਂ ਕਾਪੀਆਂ ਦੀ ਰੱਦੀ, ਗੱਤਾ, ਅਖਬਾਰਾਂ ਦੀ ਰੱਦੀ, ਕੂਲਰ, ਫਰਿੱਜ, ਪੱਖੇ, ਕੱਪੜੇ ਧੋਣ ਵਾਲੀ ਮਸ਼ੀਨ ਅਤੇ ਹਰ ਤਰ੍ਹਾਂ ਦਾ ਕਬਾੜ ਵੇਚ ਲਓ ਭਾਈ। ਲਓ ਜੀ, ਆਪ ਜੀ ਦੇ ਪਿੰਡਾਂ ਵਿੱਚ, ਆਪ ਜੀ ਦੇ ਇਲਾਕੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਭਾਈ। ਲਓ ਜੀ, ਹਰ ਤਰ੍ਹਾਂ ਦਾ ਕਬਾੜ ਵੇਚ ਲਓ, ਜਿਵੇਂ ਟੁੱਟਿਆ ਪੁਰਾਣਾ ਲੋਹਾ, ਪਲਾਸਟਿਕ, ਪੁਰਾਣੇ ਟਾਇਰ।